ਤੁਹਾਡੇ ਮੈਂ ਸਪਰੇਆਂ ਤੇ ਬਾਇਓ ਬਾਰੇ ਗੱਲ ਕਰਨੀ ਹੈ, ਕਿਉਂਕਿ ਤੁਹਾਡੇ ਕੋਲ ਚੰਗੀ ਟੈਕਨੀਕ ਹੈਗੀ ਹੈ। ਬਾਹਰ ਦੀਆਂ ਮੈਨੂੰ ਪਤਾ ਲੱਗਿਆ ਤੁਸੀਂ ਖਾਦਾਂ ਵਰਤਦੇ ਹੋ। ਆਹ ਸਟਿੱਕਰ ਮੈਨੂੰ ਬੜਾ ਪ੍ਰਭਾਵਿਤ ਕਰੀ ਜਾਂਦਾ ਹੈ, ਵਾਹਵਾ ਥਾਵਾਂ ਤੇ ਲਾਇਆ, ਮੱਖੀਆਂ ਨਾਲ ਚਿਪਕੀਆਂ ਵੀ ਹੈ। ਇਹ ਕੀ ਟੈਕਨੀਕ ਹੈ?
ਰਮਨਦੀਪ, ਜਿਹੜੇ ਪ੍ਰਿਜ਼ਮ ਦੇ ਵਿੱਚ ਸੱਤ ਰੰਗ ਨਹੀਂ ਹੈਗੇ, ਉਹ ਸਾਡੀ ਪ੍ਰਕਿਰਤੀ ਦੇ ਉੱਤੇ ਉਹ ਸਤਰੰਗੀ ਪੀਂਘ ਐਵੇਂ ਨਹੀਂ ਹੈਗੀ।
ਅੱਛਾ।
ਉਹ ਕੱਲੇ ਕੱਲੇ ਰੰਗ ਦਾ ਇਫੈਕਟ ਆ।
ਠੀਕ ਹੈ।
ਹੁਣ ਇਹ ਪੀਲੇ ਦੇ ਉੱਤੇ ਜਿੰਨੀ ਵੀ ਆਪਣੀ ਵਾਈਟ ਫਲਾਈ, ਚਿੱਟੀ ਮੱਖੀ ਹੋ ਗਈ, ਤੇਲਾ, ਚੇਪਾ, ਐਫਿਡ, ਮੱਖੀ, ਇਹ ਪੀਲੇ ਰੰਗ ਦੇ ਉੱਤੇ ਆ ਜਾਂਦੇ ਨੇ। ਹੁਣ ਇਹਦੇ ਵਿੱਚ ਵਿੱਚ ਤੁਸੀਂ ਨੀਲਾ ਦੇਖੋਗੇ, ਨੀਲੇ ਦੇ ਉੱਤੇ ਜਿਹੜੀ ਥ੍ਰਿਪ ਮਾਈਟ ਆ।
ਨੀਲਾ ਵੀ ਲੱਗਿਆ ਹੋਇਆ।
ਹਾਂ, ਨੀਲੇ ਤੋਂ ਜਿਹੜੀ ਥ੍ਰਿਪ ਮਾਈਟ ਆ, ਉਹ ਨੀਲੇ ਤੇ ਆ ਜਾਂਦੀ ਹੈ।
ਅੱਛਾ।
ਹੁਣ ਉੱਪਰ ਆ ਰੈੱਡ ਪਾਇਆ ਹੋਇਆ।
ਹਾਂ, ਪਾਇਆ ਹੋਇਆ।
ਇਹ ਇਜ਼ਰਾਈਲ ਦੀ ਪੋਲੀਸੇ ਕੰਪਨੀ ਆ।
ਠੀਕ ਹੈ।
ਇਹ ਹੁਣ ਲਾਲ ਮਿਰਚ ਹੈ, ਜਿਹਦੇ 'ਚ ਲਾਲ ਟਮਾਟਰ ਹੋਵੇ, ਲਾਲ ਮਿਰਚ ਹੋਵੇ, ਉਹਦਾ ਯੀਲਡ ਵਧਾਉਂਦਾ ਹੈ।
ਅੱਛਾ।
ਜਦ ਇਹਨੂੰ ਫੈਲਾਉਂਦੇ ਆ ਗਰਮੀ 'ਚ, ਵੀ ਉਹਨਾਂ ਨੇ ਇੱਥੋਂ ਤੱਕ ਕੱਢ ਲਈ ਗੱਲ ਵੀ ਕਿਹੜੇ ਰੰਗ ਦੇ ਵਿੱਚ ਕੀ ਹੋ ਸਕਦਾ ਹੈ।
ਓਕੇ।
ਆਪਣਾ ਹੁਣ ਜਿਹੜੀ ਆਪਣਾ ਵੈਦਰ ਆ, ਆਪਾਂ ਇੱਧਰ ਰਹਿੰਦੇ ਆ, ਆਪਣੇ ਨਾਲ ਜੇ ਆਪਾਂ ਮਾਲਵੇ 'ਚ ਜਾਂਦੇ ਆ, ਜਿੱਥੇ ਵੈਦਰ ਦਾ ਫਰਕ ਆ, ਉਹਨਾਂ ਦੀ ਸਕਿਨ, ਉਹਨਾਂ ਦੇ ਚਿਹਰੇ ਆਪਣੇ ਨਾਲ ਮੈਚ ਨਹੀਂ ਕਰਦੇ।
ਮੈਚ ਨਹੀਂ ਕਰਦੇ।
ਉੱਥੇ ਹਿਊਮਿਡਿਟੀ ਦਾ ਲੈਵਲ ਚੇਂਜ ਹੋ ਗਿਆ, ਪਾਣੀ ਦਾ ਲੈਵਲ ਚੇਂਜ ਹੋ ਗਿਆ, ਵੀ ਇਹ ਸਾਰਾ ਕੁਝ ਇੱਕ ਬਹੁਤ ਸਟੱਡੀ ਦਾ ਵਿਸ਼ਾ। ਪਰ ਅਸੀਂ ਵਰਲਡ ਦੀ ਅਮੀਰ ਧਰਤੀ ਤੇ ਇਸ ਕਰਕੇ ਕਹਿੰਦੇ ਆ, ਗੁਰੂ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਆ ਇਹ।
ਕੋਈ ਸ਼ੱਕ ਨਹੀਂ।
ਵੀ ਸਾਡੇ ਜਿਹੜੀ ਨਹਿਰ ਹੈ ਸਰਹਿੰਦ, ਉਹ ਜਿੱਥੋਂ ਤੁਰਦੀ ਆ, ਉੱਥੇ ਦੀ 0.3 EC ਆ, ਸਾਡੇ ਕੋਲ ਆ ਕੇ 0.5 ਆ, ਜਿੱਥੇ ਖਤਮ ਹੁੰਦੀ ਆ, 40 ਮੀਲ ਲੰਬੀ ਆ ਇਹ। ਇਹ ਗੋਰੇ ਨੇ ਜਿਹੜੇ ਨੇ ਬਣਾਈ ਸੀ, ਉਹਨੇ ਇੰਨਾ ਵਧੀਆ ਵਰਕ ਕਰਕੇ ਦਿੱਤਾ, ਜੇ ਸਾਡੇ ਨਹਿਰ ਨਾ ਹੁੰਦੀ, ਸਾਡੇ ਇਹ ਲੋਕਾਂ ਦਾ ਹਾਲ ਇਹ ਨਹੀਂ ਸੀ ਹੋ ਸਕਦਾ।
ਮਾੜਾ ਹਾਲ ਹੋ ਜਾਣਾ।
ਉਹਦੇ ਤੇ ਉਹਨੇ ਇੱਕ ਵੀ ਝਾਲ ਨਹੀਂ ਲਾਈ। ਇਹਦੇ ਉੱਤੇ ਪੁਰਾਣੇ ਸਮਿਆਂ ਦੇ ਵਿੱਚ ਉੱਪਰੋਂ ਲੱਕੜ ਵੱਢ ਕੇ, ਉਹਨੂੰ ਬੰਨ੍ਹ ਕੇ ਦੋਰਾਹੇ ਮੰਡੀ ਲਈ, ਉਹ ਲੱਕੜ ਲਈ ਇਹ ਟਰਾਂਸਪੋਰਟ ਦਾ ਮੰਡੀਕਰਨ ਕਰਕੇ ਇੱਥੋਂ ਨਿਕਲਦੀ ਸੀ।
ਓਕੇ।
ਉਹ ਏਡੇ ਏਡੇ ਡਿਜ਼ਾਈਨਰ ਬੰਦੇ ਸੀ।
ਕਮਾਲ ਦੀ ਗੱਲ ਹੈ।
ਵੀ ਉਹ ਚੀਜ਼ਾਂ ਅਸੀਂ ਜੇ ਉਹਨਾਂ ਦਾ ਬੈਡ ਪੱਖ ਦੇਖਦੇ ਆ ਨਾ, ਜੇ ਅਸੀਂ ਉਹਨਾਂ ਦਾ ਕੋਈ ਚੰਗਾ ਪੱਖ ਵੀ ਦੇਖਣਾ ਹੋਵੇ।
ਚੰਗਾ ਪੱਖ, ਕਈ ਚੀਜ਼ਾਂ ਜਿਹੜੀਆਂ ਉਹ ਐਸਟੈਬਲਿਸ਼ ਕਰਕੇ ਸ਼ਿਮਲੇ 'ਚ ਉਹ ਇਹਨੇ ਉਵੇਂ ਖੜੀਆਂ ਵੀਆਂ, ਕਿਸੇ ਨੇ ਜੁਰਤ ਨਹੀਂ ਕੀਤੀ ਦੁਬਾਰਾ ਬਣਾਉਣ ਦੀ।
ਮੈਂ ਕਹਿੰਦਾ ਵੀ ਆਹ ਹੁਣ ਜੌੜੇ ਪੁਲ ਨੇ ਦੋਰਾਹੇ ਕੋਲ, ਤੁਸੀਂ ਥੱਲੇ ਉਤਰੋ ਤਾਂ ਸਹੀ ਕੰਢੇ ਨੂੰ ਯਾਰ, ਉਹਨਾਂ ਨੇ ਬੈਠਣ ਨੂੰ, ਜੇ ਅੱਜ ਬਾਹਰ ਜਾ ਜਾ ਆਪਾਂ ਜਾਂਦੇ ਨਾ ਵੀ ਉੱਥੇ ਛਤਰੀ ਲੱਗੀ ਹੋਵੇ, ਆਪਾਂ ਬੈਠਣਾ ਹੈ, ਕੋਲ ਝੀਲ ਹੋਵੇ, ਉਹ ਬਣਾ ਕੇ
ਇਨਫਰਾਸਟ੍ਰਕਚਰ ਦੇ ਮਾਮਲੇ 'ਚ ਉਹਨਾਂ ਦੀ ਕੋਈ ਰੀਸ ਨਹੀਂ ਹੈ। ਮੈਨੂੰ ਦੱਸਿਓ ਤੁਸੀਂ, ਸਪਰੇਆਂ ਮੈਂ ਇਜ਼ਰਾਈਲ ਲਿਖਿਆ ਵੇਖਿਆ ਤੁਹਾਡੇ ਫਾਰਮ ਦੇ ਬਾਹਰ, ਇਹ ਕਿਵੇਂ, ਇਜ਼ਰਾਈਲ ਦਾ ਕੀ ਰੋਲ ਹੈ?
ਰਮਨਦੀਪ, ਜਦੋਂ ਮੈਂ ਤੇ ਮਿਹਰਬਾਨ ਨੇ ਸਾਰਾ ਸਰਵੇ ਕਰਕੇ ਦੇਖਿਆ ਵੀ ਆਪਣੀ ਖੇਤੀ ਖੜ੍ਹੀ ਕਿੱਥੇ ਹੈ, ਆਪਾਂ ਮਾਰ ਕਿੱਥੋਂ ਖਾਂਦੇ ਹਾਂ, ਸਾਡੇ ਕੋਲ ਕੁਆਲਿਟੀ ਸੀਡ ਨਹੀਂ ਹੈਗੇ, ਕੁਆਲਿਟੀ ਖਾਦਾਂ ਨਹੀਂ ਹੈਗੀਆਂ। ਸਾਡੇ ਪੰਜਾਬ ਦੇ ਖੇਤੀ ਦੇ ਵਿੱਚ DAP ਦੀ ਮਾਤਰਾ ਇੰਨੀ ਪਾਤੀ, ਉਹਦਾ ਜਿਹੜਾ pH level ਆ, ਉਹ ਇੰਨਾ ਵੱਧ ਗਿਆ, ਉਹਦੇ ਉੱਤੇ ਛੋਟੇ ਤੱਤ ਪਲਾਂਟ ਥੱਲਿਓਂ ਲੈਣੇ ਬੰਦ ਕਰ ਗਿਆ। ਉਹਦੇ ਲਈ ਅਸੀਂ ਵਰਲਡ ਵਾਈਡ ਯੂਰਪ ਨੂੰ ਸਟੱਡੀ ਕਰਿਆ, ਫਿਰ ਉੱਥੇ ਦੇਖਿਆ ਵੀ ਇੱਥੇ ICL, Israel chemical limited, ਇੱਕ ਲੋ EC ਤੇ ਲੋ pH ਦੀਆਂ ਖਾਦਾਂ ਬਣਾਉਂਦੀ ਆ। ਫਿਰ ਅਸੀਂ ਉਹਨਾਂ ਨੂੰ ਈਮਾ ਮੇਲੇ ਤੇ ਮਿਲੇ, ਫਿਰ ਉਹ ਗੁਜਰਾਤ ਉਹਨਾਂ ਨੇ ਸਟਾਰਟ ਕੀਤਾ, ਉੱਥੋਂ ਮੰਗਾਈਆਂ, ਫਿਰ ਉਹਨਾਂ ਨੇ ਪੰਜਾਬ ਸ਼ੁਰੂ ਕੀਤਾ। ਹੁਣ ਆਪਣੇ ਕੋਲ ਉਰੇ ਇਹਨਾਂ ਦੀ ਸਿੱਧੀ ਡਿਸਟ੍ਰੀਬਿਊਸ਼ਨ ਆਪਣੇ ਸੁਸਾਇਟੀ ਦੇ ਵਿੱਚ ਆ।
ਤੁਸੀਂ ਫਿਰ ਜਿਹੜੀਆਂ ਭਾਰਤੀ ਮੇਡ ਦਵਾਈਆਂ ਹੈਗੀਆਂ, ਉਹ ਨਹੀਂ ਪਾਉਂਦੇ?
ਉਹਦੇ 'ਚ ਦੇਖੋ, ਇੱਥੇ ਜਿਹੜਾ ਸਿਸਟਮ ਆ ਨਾ, ਉਹ ਇੱਕ ਬ੍ਰਾਂਡ ਆ।
ਉਹ ਵਰਲਡ ਵਾਈਡ ਉਹਨਾਂ ਦਾ ਰਿਸਰਚ ਆ। ਹੁਣ ਇੱਕ ਚੀਜ਼ 100 ਰੁਪਏ ਦੀ ਮਿਲਦੀ ਆ, ਉਹਨਾਂ ਦੀ 200 ਰੁਪਏ ਵਾਲੀ ਵੀ ਆਪਣੇ ਉਰੇ ਲੈ ਕੇ ਫਾਇਦਾ। ਕਾਰਨ ਕੀ, ਉਹਨੇ ਝਾੜ ਇੰਨਾ ਵਧਾਤਾ।
ਥੋੜਾ ਇੱਥੋਂ ਵਾਲੀਆਂ ਦਵਾਈਆਂ ਦੇ ਇਹ ਵੀ ਆ ਵੀ ਉਹਨਾਂ ਦੀ ਮੰਡੀ ਤੇ ਜ਼ੋਰ ਬਾਹਲਾ ਲੱਗਿਆ ਹੋਇਆ।
ਪੈਰਾਮੀਟਰ ਨਹੀਂ, ਮਾਰਕੀਟਿੰਗ ਦੇ ਉੱਤੇ।
ਮਾਰਕੀਟਿੰਗ ਤੇ ਜ਼ੋਰ ਬਾਹਲਾ ਵੇਚੋ ਇਹਨੂੰ।
ਸਕੀਮਾਂ ਦੇ ਮਾਰਕੀਟ ਕਰਦੇ ਨੇ। ਸਕੀਮਾਂ ਦੇ ਨਾਲ ਜੋੜਿਆ ਜਾਂਦਾ, ਜਾਣੀ ਉਹਦੇ ਟੈਲੈਂਟ ਆਧਾਰ ਤੇ ਨਹੀਂ ਵੇਚਦੇ ਵੀ ਇਹ ਤੁਸੀਂ ਪਾਓ, ਤੁਸੀਂ 500 ਰੁਪਈਆ। ਹੁਣ ਅਸੀਂ ਕਹਿੰਦੇ ਆ ਵੀ ਤੁਸੀਂ 2000 ਵੀ ਇਹਦਾ ਸਾਈਜ਼ ਵੱਡਾ ਹੋਊ, ਤੁਹਾਡਾ ਵਜਨ ਵੱਧ ਹੋਊ।
ਵੀ ਰੰਗ ਬਣਾਊਗੀ ਇਹਦਾ ਜਾਂ ਕੁਝ ਵਜਨ ਵੱਧ ਹੋਊਗਾ।
ਉਹਦੀ ਕੁਆਲਿਟੀ ਨੂੰ ਪਹਿਚਾਣ ਕਰਾਉਣੀ ਨਹੀਂ, ਪਹਿਚਾਣ ਨਹੀਂ ਕਰਾਈ। ਉਹਨੂੰ ਬੰਦੇ ਨੂੰ ਆਪਣੇ ਭਰੋਸੇ 'ਚ ਲੈ ਕੇ ਓਵਰਡੋਜ਼ ਕਰਕੇ ਜਿਹਦਾ ਸੋਇਲ ਦਾ ਵੀ ਨੁਕਸਾਨ ਹੋਇਆ।
ਉਹਨਾਂ ਦੇ ਫਿਰ ਇਜ਼ਰਾਈਲ ਨਾਲ ਤੁਹਾਡੇ ਕੋਲ ਡਾਕਟਰ ਆਉਂਦੇ ਇੱਥੇ, ਚੈੱਕ ਕਰਕੇ ਜਾਂਦੇ ਜਾਂ
ਪੂਰੀ ਟੀਮ ਹੈ ਜੀ। ਉਹਨਾਂ ਨੇ ਤਾਂ ਸਾਨੂੰ ਇਸ ਤੱਕ ਛੋਟੀਆਂ ਕਿੱਟਾਂ ਵੀ ਪ੍ਰੋਵਾਈਡ ਕਰੀਆਂ ਨੇ EC pH ਦੇਖਣ ਵਾਲੀਆਂ। ਅੱਛਾ। ਉਹ ਇੱਕ ਵਰਲਡ ਵਾਈਡ ਬੰਦੇ ਨੇ, ਉਹਨਾਂ ਨੇ ਸਾਨੂੰ, ਮੈਨੂੰ ਤੇ ਮਿਹਰਬਾਨ ਨੂੰ ਹੈਦਰਾਬਾਦ ਰਾਮੋਜੀ ਸਿਟੀ ਦੇ ਵਿੱਚ ਵੀਕ ਰੱਖਿਆ, ਫਿਲਮ ਸਿਟੀ 'ਚ।
ਅੱਛਾ, ਫਿਲਮ ਸਿਟੀ 'ਚ।
ਅੱਛਾ। ਉੱਥੇ 5 ਸਟਾਰ ਹੋਟਲ ਉੱਥੇ ਰੱਖਿਆ। ਉੱਥੇ ਅਸੀਂ ਸਾਰੀ ਟੀਮ ਨੂੰ 5 ਦਿਨ ਉਹਨਾਂ ਦੇ ਨਾਲ ਰਹੇ ਹਾਂ ਵੀ ਅੱਗੇ ਕੀ ਕੀ ਆ ਰਿਹਾ। ਹੁਣ ਜਿਵੇਂ DAP ਤੋਂ ਸਬਸਿਡੀ ਖਤਮ ਕਰ ਦੇਣੀ ਸਰਕਾਰ ਨੇ, ਯੂਰੀਆ ਤੋਂ ਸਬਸਿਡੀ ਖਤਮ ਕਰ ਦੇਣੀ, ਉਹ ਲੱਗੇ ਹੋਏ ਨੇ ਬੰਦੇ। ਅੱਛਾ। ਵੀ ਜੇ ਇਹ ਖਤਮ ਹੋਊ, ਫੇਰ ਝਾੜ ਤੇ ਫਰਕ ਨਾ ਪਵੇ। ਉਹਨਾਂ ਨੇ ਸਾਨੂੰ ਤਾਂ ਚੱਕਿਆ ਵੀ ਉਹਨਾਂ ਬੰਦਿਆਂ ਨੂੰ ਬੇਸਿਕ ਪਤਾ ਵੀ ਕਿਹੜੇ ਗ੍ਰੇਡ 'ਚ ਕਿੰਨੀ ਨਾਈਟ੍ਰੋਜਨ ਪਾਈਏ, ਕਿੰਨੀ ਫਾਸਫੋਰਸ ਪਾਈਏ, ਕਿਹੜੇ ਗ੍ਰੇਡ ਲੈ ਕੇ ਆਈਏ।
ਠੀਕ ਹੈ।
ਤੇ ਉਹਦਾ CEO ਸਾਨੂੰ ਬਹੁਤ ਉਹਨੇ ਵਧੀਆ ਵਿਚਾਰੇ ਨੇ ਰੱਖਿਆ ਵੀ ਯਾਰ, ਸਾਨੂੰ ਅੱਛਾ ਵੀ ਲੱਗਿਆ।
ਚੰਗੀ ਗੱਲ ਹੈ। ਆਪਾਂ ਸਮ ਅਪ ਕਰਦੇ ਹਾਂ, ਕੋਈ ਗੱਲ ਰਹਿ ਗਈ ਹੋਵੇ ਤਾਂ ਤੁਸੀਂ ਮੈਨੂੰ ਆਪ ਚੇਤੇ ਕਰਾ ਦਿਓ। ਇਹਦੇ 'ਚ ਐਡਵਾਂਸ ਕੀ ਆ ਰਿਹਾ, ਲੇਟੈਸਟ ਕੀ ਹੈ ਜੋ ਤੁਸੀਂ ਕਰਨ ਜਾ ਰਹੇ ਹੋ ਜਾਂ ਕੀਤਾ ਜਾ ਸਕਦਾ?
ਇਹਦੇ 'ਚ ਅਸਲੀ ਹੁਣ ਅਸੀਂ ਕੰਮ ਕਰ ਰਹੇ ਹਾਂ ਦਿੱਲੀ ਲਈ, ਚੰਡੀਗੜ੍ਹ ਲਈ। ਜਿਹੜਾ ਹੁਣ ਅਸੀਂ ਇੱਕ ਟਾਈਮ ਕਰਜ਼ਾ ਲਾਹੁਣਾ ਸੀ, ਜਦ ਤਾਂ ਸਾਨੂੰ ਇਹ ਤਾਂ ਵੀ ਸਾਡਾ ਕਰਜ਼ਾ ਲਹਿ ਜੇ। ਅੱਜ ਅਸੀਂ ਇਹ ਕਹਿੰਦੇ ਹਾਂ ਵੀ ਅਸੀਂ ਇੱਕ ਬਾਸਕਟ ਇਕੱਠੀ ਕਰੀਏ ਸਾਰੀ ਰੈਜ਼ੀਡੂਅਲ ਫਰੀ, ਬਿਨਾਂ ਜ਼ਹਿਰ ਤੋਂ। ਉਹ ਅਸੀਂ ਆਪਣੇ ਲੁਧਿਆਣੇ, ਚੰਡੀਗੜ੍ਹ ਆਪਣੇ ਸੁਸਾਇਟੀ ਦੇ ਸਪਲਾਈ ਪੁਆਇੰਟ ਬਣਾਈਏ।
ਠੀਕ ਹੈ।
ਉਹਨਾਂ ਦੀ ਹੱਬ ਬਣਾਈਏ। ਉੱਥੇ ਤੋਂ ਅਸੀਂ ਫਾਰਮਰ ਨੂੰ, ਜੇ ਹੁਣ ਸਾਡੇ ਤੋਂ 20 ਰੁਪਏ ਕਿਲੋ ਤੁਸੀਂ ਖੀਰਾ ਲੈਂਦੇ ਹੋ, ਤਾਂ ਉੱਥੇ 60-70 ਰੁਪਏ ਦਿੰਦੇ ਨੇ ਉਹ। ਵੀ
ਸੱਚੀ ਮੈਨੂੰ ਇੱਕ ਗੱਲ ਦੱਸਿਓ ਤੁਸੀਂ, 20 ਤੋਂ 70 ਵਾਲੀ ਗੱਲ ਮੈਨੂੰ ਚੇਤੇ ਆ ਗਈ। ਆਮ ਤੌਰ ਤੇ ਜਦੋਂ ਲੋਕ ਬਹਿੰਦੇ ਆ ਨਾ ਵਿਆਹਾਂ ਸ਼ਾਦੀਆਂ 'ਚ, ਤਾਂ ਬੜੀ ਚਰਚਾ ਕਰਨ, ਜ਼ਹਿਰ ਜ਼ਹਿਰ ਆ ਗਿਆ ਜੀ, ਖਾਣਾ ਤਾਂ ਜ਼ਹਿਰੀਲਾ ਹੋ ਗਿਆ ਜੀ, ਆਰਗੈਨਿਕ ਚਾਹੀਦਾ। ਤੁਹਾਨੂੰ ਲੋਕ ਪੇ ਕਰਨ ਨੂੰ ਤਿਆਰ ਹੈਗੇ ਆ ਵੀ ਦਵਿੰਦਰ ਸਿੰਘ ਆ ਤੇਰੇ ਕੋਲੋਂ ਅਸੀਂ ਲੈਣੀ, ਪੈਸੇ ਲੈ ਲਓ ਯਾਰ, ਸਾਨੂੰ ਚੀਜ਼ ਚੰਗੀ ਦੇ ਦਿਓ?
ਰਮਨਦੀਪ, ਮੈਂ ਉਹੀ ਤੁਹਾਨੂੰ ਗੱਲ ਦੱਸਣ ਲੱਗਿਆ।
ਡਾਇਰੈਕਟ ਜੇ ਆਪਾਂ ਲੋਕਾਂ
ਇੱਥੇ ਘੱਟੋ ਘੱਟ ਜ਼ਿਆਦਾ ਨਹੀਂ, 40-50 ਫੈਮਲੀਆਂ ਕੱਲੀ ਕੈਪਸੀਕਮ ਲੈਣ ਆਉਂਦੀਆਂ ਨੇ ਚੰਡੀਗੜ੍ਹੋਂ, ਲੁਧਿਆਣਿਓਂ।
Very good.
ਓਨੇ ਦਾ ਪ੍ਰੋਡਿਊਸ ਨੇ ਜਿਹਨਾਂ ਤੇਲ ਲੱਗਦਾ।
ਤੇਲ ਲੱਗਦਾ, that means ਉਹ ਵੈਲਿਊ ਪਾਉਂਦੇ
ਵੈਲਿਊ ਦੇਖੋ, ਕਰੋਨਾ ਦੇ ਬਾਅਦ ਅਸੀਂ ਉੱਪਰ ਆ ਗਏ।
ਉੱਪਰ ਆ ਗਏ।
ਕਰੋਨਾ ਦੇ ਵਿੱਚ ਫੂਡ ਦੀ ਵੈਲਿਊ ਪਤਾ ਲੱਗਿਆ ਔਰ ਸਾਨੂੰ ਇਹ ਵੀ ਪਤਾ ਲੱਗਿਆ ਮੁਸ਼ਕਾਬਾਦ ਦਵਿੰਦਰ ਬੈਠਾ।
ਲੋਕਾਂ ਨੂੰ ਫੂਡ ਦੀ ਵੈਲਿਊ ਪਤਾ ਲੱਗੀ। <laughs>